ਅੱਜ ਦੇ ਸਮੇਂ 'ਚ ਹਰ ਇਨਸਾਨ ਦੁਖੀ ਹੈ। ਹਰ ਕੋਈ ਆਪਣੇ ਆਪ ਨੂੰ ਸੁਖੀ ਰੱਖਣਾ ਚਾਹੁੰਦਾ ਹੈ, ਪਰੰਤੂ ਦੁਨਿਆਵੀ ਚੀਜ਼ਾਂ ਦੇ ਵਿੱਚ ਕੋਈ ਵੀ ਸੁੱਖ ਨਹੀਂ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਨ ਨਾਮ ਆਧਾਰ। ਪਰ ਕਦੇ ਕਦੇ ਅਸੀਂ ਇੰਨੇ ਦੁਖੀ ਹੁੰਦੇ ਹਾਂ ਕਿ ਸਾਡਾ ਮਨ ਡੋਲ ਜਾਂਦਾ ਹੈ, ਸਾਡਾ ਸਾਡੇ ਗੁਰੂ ਦੇ ਪ੍ਰਤੀ ਵਿਸ਼ਵਾਸ ਕਮਜ਼ੋਰ ਪੈ ਜਾਂਦਾ ਹੈ। ਸਾਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਉਣੀ ਚਾਹੀਦੀ ਹੈ। ਸਵੇਰੇ 2:30 ਵਜੇ ਤੋਂ 3 ਵਜੇ ਦੇ ਵਿਚਕਾਰ ਸਾਨੂੰ ਉੱਠਣਾ ਚਾਹੀਦਾ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ। ਜਿਸ ਜਗ੍ਹਾ 'ਤੇ ਬੈਠ ਕੇ ਅਸੀਂ ਪਾਠ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਉਸ ਜਗ੍ਹਾ ਦੀ ਅਸੀਂ ਸਫਾਈ ਕਰਨੀ ਹੈ। ਆਪਣਾ ਵੀ ਇਸ਼ਨਾਨ ਵਗੈਰਾ ਕਰਕੇ ਸਾਫ਼ ਬਸਤਰ ਪਾਉਣੇ ਹਨ। ਜੋ ਵੀ ਆ ਤੁਸੀਂ ਧੂਪ ਜੋਤ ਵਗੈਰਾ ਲਗਾਉਂਦੇ ਹੋ, ਲਗਾ ਸਕਦੇ ਹੋ। ਉਸ ਤੋਂ ਉਪਰੰਤ ਆਪਾਂ ਜਪੁਜੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਨੀ ਹੈ। ਪਾਠ ਕਰਨ ਉਪਰੰਤ ਅਰਦਾਸ ਕਰਨੀ ਹੈ ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਲਈ ਅੱਖਾਂ ਬੰਦ ਕਰਕੇ ਸਿਮਰਨ ਜ਼ਰੂਰ ਕਰਨਾ ਹੈ, ਕਿਉਂਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਗੁਰਬਾਣੀ ਦੇ ਵਿੱਚੋਂ ਰਸ ਆਉਂਦਾ ਹੈ। ਉਸ ਰਸ ਨੂੰ ਆਪਾਂ ਆਪਣੇ ਅੰਦਰ ਹਜ਼ਮ ਕਰਨਾ ਹੁੰਦਾ ਹੈ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਾਂਗੇ ਤਾਂ ਹੌਲੀ ਹੌਲੀ ਸਾਨੂੰ ਆਪਣੇ ਦੁੱਖ ਘੱਟ ਲੱਗਣ ਲੱਗ ਜਾਣਗੇ। ਸਾਡੇ ਵਿੱਚ ਇਹਨਾਂ ਨੂੰ ਸਹਿਣ ਦੀ ਹਿੰਮਤ ਆਉਣੀ ਸ਼ੁਰੂ ਹੋ ਜਾਵੇਗੀ। ਉਹ ਹਿੰਮਤ ਸਾਨੂੰ ਪਰਮਾਤਮਾ ਦਿੰਦਾ ਹੈ। ਪਰ ਅੰਮ੍ਰਿਤ ਵੇਲੇ ਅਸੀਂ ਉੱਠੀਏ ਤਾਂ ਸਹੀ। ਪਹਿਲੀ ਪਹਿਲੀ ਵਾਰ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਬਹੁਤ ਔਖਾ ਲੱਗਦਾ ਹੈ, ਪਰ ਜਦੋਂ ਅਸੀਂ ਦੋ ਤਿੰਨ ਵਾਰ, 2-3 ਦਿਨ ਲਗਾਤਾਰ ਉੱਠਦੇ ਰਵਾਂਗੇ ਤਾਂ ਸਾਡੀ ਉੱਦਾਂ ਦੀ ਹੀ ਆਦਤ ਬਣ ਜਾਂਦੀ ਹੈ। ਫਿਰ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਚੰਗਾ ਲੱਗਦਾ ਹੈ। ਗੁਰੂ ਦੀ ਬਾਣੀ ਪੜ੍ਹਨੀ ਚੰਗੀ ਲੱਗਦੀ ਹੈ, ਆਪਣੇ ਗੁਰੂ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਹਨ। ਫਿਰ ਹੌਲੀ ਹੌਲੀ ਅਸੀਂ ਦੇਖਾਂਗੇ ਕਿ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਪਰਿਵਰਤਨ ਆਉਣੇ ਸ਼ੁਰੂ ਹੋ ਗਏ ਹਨ। ਸਾਨੂੰ ਅਧਿਆਤਮਿਕ ਚੀਜ਼ਾਂ ਨਾਲ ਮੋਹ ਪੈਣਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਗੁਰਬਾਣੀ ਦੇ ਨਾਲ ਪਿਆਰ ਪੈਣਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਗੁਰੂ ਦੀਆਂ ਗੱਲਾਂ ਦੇ ਨਾਲ ਪਿਆਰ ਪੈਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਅੰਮ੍ਰਿਤ ਵੇਲੇ ਕਿਉਂ ਨਹੀਂ ਉੱਠ ਪਾ ਰਹੇ? ਇਹਦਾ ਸਭ ਤੋਂ ਵੱਡਾ ਕਾਰਨ ਇਹ ਹੀ ਹੈ ਕਿ ਅਸੀਂ ਰਾਤ ਨੂੰ ਫੋਨ ਦੀ ਸਕਰੋਲਿੰਗ ਬਹੁਤ ਦੇਰ ਤੱਕ ਕਰਦੇ ਹਾਂ। ਜਦੋਂ ਅਸੀਂ ਰਾਤ ਨੂੰ ਲੇਟ ਸੌਂਦੇ ਹਾਂ ਤਾਂ ਫਿਰ ਸਵੇਰੇ ਅਸੀਂ ਜਲਦੀ ਕਿਵੇਂ ਉੱਠ ਸਕਦੇ ਹਾਂ? ਅੱਜ ਕੱਲ੍ਹ ਹਰ ਕੋਈ ਫੋਨ ਦੀ ਲਤ ਵਿੱਚ ਲੱਗਾ ਹੋਇਆ ਹੈ। ਫੋਨ ਦੇਖਦੇ ਦੇਖਦੇ ਸਾਨੂੰ ਟਾਈਮ ਦਾ ਵੀ ਪਤਾ ਨਹੀਂ ਚੱਲਦਾ ਕਿ ਕਿੰਨਾ ਟਾਈਮ ਹੋ ਗਿਆ ਹੈ ਜਾਂ ਫਿਰ ਕਿੰਨਾ ਨਹੀਂ ਹੋਇਆ ਹੈ। ਅਸੀਂ ਫੋਨ ਨੂੰ ਬਹੁਤ ਜ਼ਿਆਦਾ ਦੇਖਦੇ ਹਾਂ, ਜਿਸ ਕਰਕੇ ਸਾਡੇ ਲਈ ਸਵੇਰੇ ਉੱਠਣਾ ਮੁਸ਼ਕਲ ਹੋ ਜਾਂਦਾ ਹੈ। ਅਸੀਂ ਹਰ ਚੀਜ਼ ਦਾ ਟਾਈਮ ਫਿਕਸ ਕਰਨਾ ਹੈ। ਮੰਨ ਲਓ ਅਸੀਂ ਸੋਚ ਲਈਏ ਕਿ ਅਸੀਂ ਇੰਨੇ ਵਜੇ ਸੌਣਾ ਹੈ ਅਤੇ ਦੂਸਰੇ ਦਿਨ ਲਈ ਅਸੀਂ ਸਵੇਰੇ ਅੰਮ੍ਰਿਤ ਵੇਲੇ ਦਾ 2 ਜਾਂ 2:30 ਵਜੇ ਦਾ ਅਲਾਰਮ ਲਗਾ ਕੇ ਉੱਠ ਸਕਦੇ ਹਾਂ।
ਪਹਿਲੇ ਪਹਿਲੀ ਵਾਰ ਸਾਨੂੰ ਅਲਾਰਮ ਲਗਾਉਣਾ ਪਵੇਗਾ, ਪਰ ਬਾਅਦ ਵਿੱਚ ਸਾਨੂੰ ਅਲਾਰਮ ਵੀ ਲਗਾਉਣਾ ਨਹੀਂ ਪਵੇਗਾ, ਕਿਉਂਕਿ ਗੁਰੂ ਮਹਾਰਾਜ ਦੀ ਦਇਆ ਮਿਹਰ ਦੇ ਨਾਲ ਸਾਡੀ ਅੱਖ ਅੰਮ੍ਰਿਤ ਵੇਲੇ ਆਪਣੇ ਆਪ ਹੀ ਖੁੱਲ੍ਹਣੀ ਸ਼ੁਰੂ ਹੋ ਜਾਵੇਗੀ।